ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜ਼ਹਿਰੀਲੀ ਸ਼ਰਾਬ ਦਾ ਮਾਮਲਾ ਫਿਰ ਤੋਂ ਸਾਹਮਣੇ ਆਇਆ, ਜਿੱਥੇ ਕਿ ਦਸ ਤੋਂ ਵੱਧ ਲੋਕਾਂ ਦੀ ਮੌਤ ਹੋ ਗਈ ਹੈ। ਗਿਣਤੀ ਹੋਰ ਵੀ ਵੱਧ ਸਕਦੀ ਹੈ। ਫਿਲਹਾਲ ਤੁਹਾਨੂੰ ਦੱਸ ਦਈਏ, ਹਜੇ ਮਿਲੀ ਜਾਣਕਾਰੀ ਅਨੁਸਾਰ ਦਸ ਤੋਂ ਵੱਧ ਲੋਕਾਂ ਦੀ ਮੌਤ ਜਿਹੜੀ ਦੱਸੀ ਜਾ ਰਹੀ ਹੈ ਜ਼ਹਿਰੀਲੀ ਸ਼ਰਾਬ ਪੀਣ ਕਾਰਨ। ਮਜੀਠੇ ਹਲਕੇ ਦੇ ਵਿੱਚ ਪੈਂਦੇ ਪਿੰਡ ਦੇ ਵਿੱਚ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਲੋਕਾਂ ਦੀ ਮੌਤ ਹੋ ਜਾਂਦੀ ਹੈ। ਕਈ ਜਿਹੜੇ ਲੋਕ ਹੈ, ਭਾਰੀ ਸੰਖਿਆ ਤੇ ਲੋਕ ਜਿਹੜੇ ਆ ਬਿਮਾਰ ਹਨ। ਜ਼ਹਿਰੀਲੀ ਸ਼ਰਾਬ ਦਾ ਮਾਮਲਾ ਤੁਹਾਨੂੰ ਦੱਸ ਦਈਏ, ਇਸ ਤੋਂ ਪਹਿਲਾਂ ਵੀ ਦੋ ਹਜ਼ਾਰ ਵੀਹ ਦੇ ਵਿੱਚ ਜ਼ਹਿਰੀਲੀ ਸ਼ਰਾਬ ਦਾ ਮਾਮਲਾ ਹੈ, ਜਿੱਥੇ ਸੌ ਤੋਂ ਵੱਧ ਲੋਕਾਂ ਦੀ ਮੌਤ ਹੋ ਜਾਂਦੀ ਹੈ, ਜਿਸ ਦੇ ਬਾਅਦ ਉਸ ਵੇਲੇ ਕਾਂਗਰਸ ਸਰਕਾਰ ਸੀ ਤੇ ਮੁੱਖ ਮੰਤਰੀ ਉਸ ਵੇਲੇ ਕੈਪਟਨ ਅਮਰਿੰਦਰ ਸਿੰਘ ਸਨ, ਜਿਨ੍ਹਾਂ ਦੇ ਇੰਟਰਫੇਅਰ ਕਰਨ ਤੋਂ ਬਾਅਦ ਪੁਲਿਸ ਨੇ ਜਿਹੜੀ ਹੈ ਛਾਪੇਮਾਰੀ ਕੀਤੀ ਸੀ ਤੇ ਦੋਸ਼ੀਆਂ ਖਿਲਾਫ ਜਿਹੜੀ ਹੈ ਕਾਰਵਾਈ ਕੀਤੀ, ਜਿਸ ਵੇਲੇ ਇੱਕ ਸੌ ਪੱਚੀ ਲੀਟਰ ਦੀ ਜਿਹੜੀ ਜ਼ਹਿਰੀਲੀ ਸ਼ਰਾਬ ਹੈ ਉਹ ਬਰਾਮਦ ਵੀ ਕੀਤੀ ਗਈ ਸੀ। ਹੋਰ ਵੀ ਕਈ ਕਈ ਵੱਖ-ਵੱਖ ਟਿਕਾਣਿਆਂ ਤੇ ਜਿਹੜੀ ਹੈ ਸ਼ਰਾਬ ਜਿਹੜੀ ਬਰਾਮਦ ਕੀਤੀ। ਉਸ ਵੇਲੇ ਤੁਹਾਨੂੰ ਦੱਸ ਦਈਏ, ਬਿਆਸ ਦਰਿਆ ਦੇ ਵਿੱਚ ਦਰਿਆ ਦੇ ਵਿੱਚ ਲੁਕੋ ਕੇ ਵੀ ਜਿਹੜੀ ਹੈ ਸ਼ਰਾਬ ਰੱਖੀ ਗਈ ਸੀ, ਜਿਹੜੀ ਕਿ ਪੁਲਿਸ ਨੇ ਜਾ ਕੇ ਮੌਕੇ ਤੇ ਉਹਨੂੰ ਜਿਹੜਾ ਹੈ ਕਿ ਨਸ਼ਟ ਕੀਤਾ ਸੀ। ਹੁਣ ਦੱਸ ਦਈਏ, ਹੁਣ ਮਾਮਲਾ ਫਿਰ ਤੋਂ ਸਾਹਮਣੇ ਆ ਗਿਆ, ਜਿੱਥੇ ਕਿ ਮਜੀਠੇ ਹਲਕੇ ਤੋਂ ਇਹ ਸਾਹਮਣੇ ਖਬਰ ਆ ਰਹੀ ਹੈ ਕਿ ਦਸ ਤੋਂ ਵੱਧ ਲੋਕਾਂ ਦੀ ਮੌਤ ਹੋ ਚੁੱਕੀ ਹੈ, ਕਈ ਗਿਣਤੀ ਦੇ ਵਿੱਚ ਲੋਕ ਬਿਮਾਰ ਹਨ। ਮੌਤਾਂ ਦੀ ਗਿਣਤੀ ਵੱਧ ਵੀ ਸਕਦੀ ਹੈ। ਫਿਲਹਾਲ ਹਜੇ ਦਸ ਦੀ ਗਿਣਤੀ ਸਾਹਮਣੇ ਆਈ ਹੈ। ਜ਼ਹਿਰੀਲੀ ਸ਼ਰਾਬ ਬਾਰ-ਬਾਰ ਕਿਉਂ ਇਸ ਤਰ੍ਹਾਂ ਦਾ ਮਾਮਲਾ ਸਾਹਮਣੇ ਆ ਜਾਂਦਾ ਹੈ ਕਿ ਪ੍ਰਸ਼ਾਸਨ ਦੀ ਕਿੱਥੇ ਢਿੱਲ ਰਹਿੰਦੀ ਹੈ, ਜਿੱਥੇ ਕਿ ਇਸ ਤਰ੍ਹਾਂ ਦੀ ਜਿਹੜੀ ਹੈ ਕਾਰਗੁਜ਼ਾਰੀ ਸਾਹਮਣੇ ਆ ਜਾਂਦੀ ਹੈ, ਐਡੀ ਢਿੱਲ ਕਿਉਂ ਨਿਕਲ ਕੇ ਆ ਜਾਂਦੀ, ਜਿੱਥੇ ਕਿ ਜ਼ਹਿਰੀਲੀ ਸ਼ਰਾਬ ਕਾਰਨ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੀ ਮੌਤ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ, ਦੋ ਹਜ਼ਾਰ ਵੀਹ ਦਾ ਮਾਮਲਾ, ਉਸ ਤੋਂ ਬਾਅਦ ਪੂਰੇ ਪੰਜ ਸਾਲ ਬਾਅਦ ਦੁਬਾਰਾ ਫੇਰ ਸਿਰ ਚੁੱਕਿਆ ਮਾਮਲਾ, ਜਿੱਥੇ ਕਿ ਦਸ ਤੋਂ ਵੱਧ ਲੋਕਾਂ ਦੀ ਮੌਤ ਹੋ ਗਈ ਹੈ ਜ਼ਹਿਰੀਲੀ ਸ਼ਰਾਬ ਕਾਰਨ। ਹੋਰ ਵੀ ਅਗਲੀ ਜਿਹੜੀ ਹੈ ਰਿਪੋਰਟ ਹਜੇ ਤਿਆਰ ਹੋ ਰਹੀ ਹੈ। ਗਿਣਤੀ ਜਿਹੜੀ ਹੈ ਬਿਮਾਰਾਂ ਦੀ ਵੀ ਗਿਣਤੀ ਕਿੰਨੀ ਹੈ ਹਜੇ ਤੱਕ ਕੁਝ ਦੱਸਿਆ ਨਹੀਂ ਗਿਆ, ਪਰ ਦੱਸਿਆ ਜਾ ਰਿਹਾ ਕਿ ਕਾਫੀ ਵੱਡੀ ਸੰਖਿਆ ਦੇ ਵਿੱਚ ਲੋਕ ਜਿਹੜੀ ਹੈ ਜ਼ਹਿਰੀਲੀ ਸ਼ਰਾਬ ਪੀਣ ਨਾਲ ਬਿਮਾਰ ਹਨ।
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ, ਭੰਗਾਲੀ ਕਲਾਂ ਦਾ ਜੀ।
ਤੇ ਕਿੱਥੋਂ ਦੇ ਰਹਿਣ ਵਾਲੇ ਜੀ?
ਮਤਲਬ ਕਿ ਜੋ ਨਸ਼ੀਲੀ ਸ- ਸ਼ਰਾਬ ਪੀਣ ਦੇ ਕਾਰਨ ਮਤਲਬ ਕਿ ਡੈਥ ਹੋ ਚੁੱਕੀਆਂ ਨੇ, ਮਤਲਬ ਕਿ ਇੱਕ ਅੱਜ ਲਗਭਗ ਪੰਜ ਛੇ ਸਾਡੇ ਪਿੰਡ ਦੀਆਂ ਹੋ ਚੁੱਕੀਆਂ ਨੇ।
ਤੇ ਤੁਹਾਡੇ ਪਰਿਵਾਰ ਚੋਂ ਕਿੰਨੇ ਜਣੇ?
ਮੇਰੇ ਪਰਿਵਾਰ ਚੋਂ ਦੋ ਬ੍ਰਦਰ ਹੈ ਮੇਰੇ, ਬਿਗ ਬ੍ਰਦਰ ਨੇ।
ਦੋਵੇਂ ਸਕੇ ਭਰਾ ਤੁਹਾਡੇ?
ਹਾਂਜੀ, ਸਕੇ ਭਰਾ ਹੀ ਹੈ।
ਵਿਆਹੇ ਸੀ?
ਹਾਂਜੀ, ਵਿਆਹੇ ਸੀ, ਚਾਚੇ ਦੇ ਮੁੰਡੇ।
ਕਿੰਨੇ ਬੱਚੇ?
ਹਾਂਜੀ, ਇੱਕ ਦਾ ਮਤਲਬ ਕਿ ਦੋ ਬੱਚੇ ਨੇ, ਲੜਕੀ ਲੜਕਾ ਆ, ਅਤੇ ਇੱਕ ਦਾ ਤਿੰਨ ਲੜਕੀਆਂ ਨੇ, ਇੱਕ ਬੱਚੇ ਲੜਕਾ ਆ।
ਕਿੰਨੇ ਬੱਚੇ? ਬੱਚੇ ਛੋਟੇ ਆ?
ਬੱਚੇ ਛੋਟੇ ਆ ਜੀ, ਚਾਰ ਪੰਜ, ਚਾਰ ਚਾਰ ਪੰਜ ਸਾਲ।
ਕਿੱਦਾਂ ਵੇਖਦੇ ਜੇ ਕਿ ਛੋਟੀ ਛੋਟੇ ਬੱਚੇ ਨੇ, ਉਧਰੋਂ ਪਰਿਵਾਰ ਉਜੜ ਜੇ?
ਹੁਣ ਵੇਖੋ ਜੀ, ਮਿਹਨਤੀ ਬੰਦੇ ਸੀਗੇ, ਲੇਬਰ ਕਰਦੇ ਸੀਗੇ। ਹਾਂਜੀ, ਅਤੇ ਇਹੀ ਇਨਸਾਫ ਦੀ ਮੰਗ ਕਰਦੇ ਹਾਂ ਕਿ ਮਤਲਬ ਕਿ ਜੋ ਵੀ ਉਹਨਾਂ ਦਾ ਹੱਕ ਹੈ ਉਹਨਾਂ ਨੂੰ ਬ- ਬਣਦਾ ਮਿਲਣਾ ਚਾਹੀਦਾ।
ਪਰ ਕਿੰਨੇ ਕੁ ਸਮੇਂ ਤੋਂ ਪਿੰਡ ਦੇ ਵਿੱਚ ਸ਼ਰਾਬ ਵਿਕ ਰਹੀ ਸੀ?
ਹੁਣ ਵੇਖੋ ਜੀ, ਆਪਾਂ ਤਾਂ ਕਹਿ ਨਹੀਂ ਸਕਦੇ ਹੁਣ, ਮਤਲਬ ਕਿ ਪਿੰਡੋ ਪਿੰਡੀ ਜਗ੍ਹਾ ਹੈ, ਮਤਲਬ ਕਿ ਚੱਲਦਾ ਆ ਕਾਰ ਕਾਰੋਬਾਰ।
ਪਰ ਕਹਿੰਦੇ ਵੀ ਪਿੰਡ 'ਚ ਕਾਫੀ ਚਿਰ ਤੋਂ ਸ਼ਰਾਬ ਵਿਕ ਰਹੀ ਸੀ, ਤੇ ਪੁਲਿਸ ਕੀ ਕਾਰਵਾਈ ਕਰ ਰਹੀ ਸੀ? ਪੁਲਿਸ ਨੂੰ ਪਤਾ ਨਹੀਂ ਸੀ ਕਿ ਪਿੰਡ ਦੇ ਵਿੱਚ ਸ਼ਰਾਬ ਵਿਕ ਰਹੀ ਹੈ?
ਨਹੀਂ, ਉਹ ਇਹਦੇ ਬਾਰੇ ਨਹੀਂ ਆਪਾਂ ਨਹੀਂ ਕਹਿ ਸਕਦੇ, ਮਤਲਬ ਕਿ ਜੇ ਹੁਣ ਹਰ ਇੱਕ ਜਗ੍ਹਾ ਪਤਾ ਤਾਂ ਚਲੋ ਸਭ ਨੂੰ ਹੀ ਹੁੰਦਾ, ਹੁਣ ਆਪਾਂ ਕੋਈ ਕੰਪਲੇਂਟ ਨਹੀਂ ਕੀਤੀ, ਮਤਲਬ ਕਿ ਜੋ ਮਤਲਬ ਕਿ। ਹਾਂਜੀ ਹਾਂਜੀ,
ਪਰ ਕੀ ਲੱਗਦਾ ਫਿਰ ਜੀ, ਸ਼ਰਾਬ ਪਿੰਡਾਂ 'ਚ ਬੰਦ ਹੋਣੀ ਚਾਹੀਦੀ ਹੈ?
ਨਹੀਂ ਹੋਣਾ ਚਾਹੀਦਾ, ਜ਼ਰੂਰ ਹੋਣਾ ਚਾਹੀਦਾ ਨਸ਼ਾ।
ਪਿੰਡ ਭੰਗਾਲੀ ਕਲਾਂ ਦੇ ਰਹਿਣ ਵਾਲੇ ਆ ਜੀ।
ਹਾਂਜੀ, ਤੇ ਕਿੰਨੀਆਂ ਮੌਤਾਂ ਹੋਈਆਂ ਜਿਹੜੀ ਸ਼ਰਾਬ ਦੇ ਨਾਲ ਦੱਸੀਆਂ ਜਾ ਰਹੀਆਂ?
ਪੰਜ ਛੇ ਦੱਸਣ ਦੇ ਵਾ, ਮਤਲਬ ਇਹ ਮੇਰਾ ਭਰਾ ਹੀ ਛੋਟਾ
ਪਰ ਕਈ ਲੋਕ ਵਿੱਚ ਉਹ ਦੱਸੇ ਜਾ ਰਹੇ ਹਸਪਤਾਲ ਦੇ ਵਿੱਚ ਦਾਖਲ ਵੀ ਨੇ, ਕਈਆਂ ਦੀ ਹਾਲਤ ਵੀ ਕਾਫੀ ਨਾਜ਼ੁਕ ਦੱਸੀ ਜਾ ਰਹੀ ਹੈ।
ਆ, ਪਤਾ ਨਹੀਂ ਆਹ ਇੱਦਾਂ ਦੱਸਦੇ ਆ ਜੀ।
ਪਰ ਇਹ ਕਿੰਨੇ ਟਾਈਮ ਤੋਂ ਪਿੰਡ ਦੇ ਵਿੱਚ ਵਿਕ ਰਹੀ ਹੈ ਫਿਰ ਜੀ ਸ਼ਰਾਬ?
ਅਸੀਂ ਤੇ ਜਦੋਂ ਦੇ ਜੰਮੇ ਉਦੋਂ ਦਾ ਇਸ ਤਰ੍ਹਾਂ ਹੀ ਹੋਣ ਡਿਆ, ਕਦੀ ਵੇਖ ਗਈ, ਕਦੀ ਹਟ ਗਈ, ਇਸ ਤਰ੍ਹਾਂ ਹੁੰਦੀ ਰਹੀ।
ਤੇ ਕੀ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ? ਪੁਲਿਸ ਕੀ ਕਰਦੀ ਹੈ ਜਦੋਂ ਜ਼ਹਿਰੀਲੀ ਸ਼ਰਾਬ ਵਿਕ ਰਹੀ ਹੁੰਦੀ ਤਾਂ ਪੁਲਿਸ ਕਿੱਥੇ ਹੁੰਦੀ ਉਸ ਟਾਈਮ?
ਕਰਦੇ ਹੋਊਗੀ ਕਾਰਵਾਈ, ਮਹਾਰਾਜ ਜਾਣੇ। ਹੁਣ ਅਸੀਂ ਤੇ ਆਪਣੇ ਕੰਮ 'ਚ ਬਿਜ਼ੀ ਰਹੀਦਾ।
ਤੇ ਪੁਲਿਸ ਵੱਲੋਂ ਕਾਰਵਾਈ ਨਹੀਂ ਹੋ ਰਹੀ ਕੋਈ?
ਹੁੰਦੀ ਹੋਊਗੀ। ਮੈਂ ਅਸੀਂ ਤੁਹਾਨੂੰ ਦੱਸਿਆ ਵੀ ਡਿਊਟੀ ਤੇ ਕਾਰਖਾਨੇ ਕੰਮ ਕਰੀਦਾ ਵਾ, ਸਵਖਤੇ ਆ ਜੀਦਾ ਤੇ ਆਪਣੇ ਕੋਲ।
ਪਰ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ, ਇੰਨੇ ਪੁਰਾਣੇ ਸਮੇਂ ਤੋਂ ਵਿਕ ਰਹੀ ਹੈ ਜ਼ਹਿਰੀਲੀ ਸ਼ਰਾਬ।
ਆਹੋ, ਚਲੋ।
ਸਾਨੂੰ ਕੱਲ ਰਾਤ ਇਨਫੋਰਮੇਸ਼ਨ ਆਂਦੀ ਹੈ ਕਿ ਜਿਹੜੇ ਅ, ਮਜੀਠੇ ਥਾਣੇ ਦੇ ਚਾਰ ਪਿੰਡ ਨੇ, ਪਿੰਡ ਭੰਗਾਲੀ, ਪਿੰਡ ਮਰੜੀ, ਪਿੰਡ ਪਤਾਲਪੁਰੀ ਤੇ ਥੇਰੇਵਾਲ, ਇਹਨਾਂ 'ਚ ਲੋਕਾਂ ਦੀ ਅ, ਜ਼ਹਿਰੀਲੀ ਸ਼ਰਾਬ ਪੀਣ ਕਾਰਨ ਮੌਤ ਹੁੰਦੀ ਹੈ। Police party immediately on the instructions of government immediately action ਚਾਹੁੰਦੇ ਹੋਏ ਅਸੀਂ ਚਾਰ ਲੋਕੀ ਜਿਹੜੇ ਇੱਥੇ ਚਾਰਾਂ ਪਿੰਡਾਂ 'ਚੋਂ ਜਿਹੜੇ ਇਹ ਲੋਕਾਂ ਨੂੰ ਸ਼ਰਾਬ ਜਿਹੜੀ ਡਿਸਟ੍ਰੀਬਿਊਟ ਕਰ ਰਹੇ ਸੀ, ਅਸੀਂ ਉਹਨਾਂ ਨੂੰ ਇਮੀਡੀਏਟਲੀ ਗ੍ਰਿਫਤਾਰ ਕਰਕੇ ਉਹਨਾਂ ਤੋਂ ਜਦੋਂ ਪੁੱਛਤਾਛ ਕੀਤੀ, ਅਸੀਂ ਇਹ ਪਤਾ ਕੀਤਾ ਕਿ ਇੱਕ ਪ੍ਰਭਜੀਤ ਨਾਂ ਦਾ ਵਿਅਕਤੀ ਹੈ ਜੋ ਅ, ਇਹ ਪਹਿਲਾਂ ਵੀ ਸ਼ਰਾਬ ਦਾ ਕੰਮ ਕਰਦਾ ਸੀਗਾ। ਇਹਨੇ ਪੰਜਾਹ ਲੀਟਰ ਮੈਥਨੋਲ ਇਹਨੂੰ ਸਪਲਾਈ ਕੀਤੀ ਗਈ। ਇਹਨੇ ਪੰਜਾਹ ਲੀਟਰ ਨੂੰ ਡਾਈਲਿਊਟ ਕਰਕੇ ਇੱਕ ਸੌ ਵੀਹ ਲੀਟਰ ਬਣਾਇਆ, ਛੋਟੇ-ਛੋਟੇ ਪੈਕਟਾਂ 'ਚ, ਦੋ ਦੋ ਲੀਟਰ ਦੇ ਪੈਕਟਾਂ 'ਚ ਇਹਨੇ ਅੱਗੇ ਡਿਸਟ੍ਰੀਬਿਊਟ ਕੀਤਾ। ਅਸੀਂ ਉਹ ਕੱਲਾ ਕੱਲਾ ਪੈਕੇਟ ਟਰੇਸ ਕਰ ਰਹੇ ਹਾਂ। ਅਸੀਂ ਸਾਨੂੰ ਇਹ ਕਾਮਯਾਬੀ ਮਿਲੀ ਹੈ ਕਿ ਅਸੀਂ ਇਹ ਚਾਰ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ। ਫਿਰ ਇਹਦੀ ਫਰਦਰ ਅਸੀਂ ਪੁੱਛਗਿੱਛ ਜਦੋਂ ਕੀਤੀ, ਇਹਨੇ ਪ੍ਰਭਜੀਤ ਨੇ ਦੱਸਿਆ ਕਿ ਇੱਕ ਅ, ਸਾਹਿਬ ਸਿੰਘ ਨਾਂ ਦਾ ਵਿਅਕਤੀ ਹੈ ਜੋ ਕਿ ਕਿੰਗਪਿਨ ਹੈ, ਜੋ ਕਿ ਆਨਲਾਈਨ ਮੈਥਨੋਲ ਆਰਡਰ ਕਰਦਾ ਸੀਗਾ ਤੇ ਮੈਥਨੋਲ ਆਰਡਰ ਕਰਕੇ ਇਹਨਾਂ ਨੂੰ ਅੱਗੇ ਸਪਲਾਈ ਕਰਦਾ ਸੀਗਾ। ਇਹਨੂੰ ਫਿਰ ਅਸੀਂ ਸਵੇਰੇ ਹੀ ਅੱਜ ਅਰਲੀ ਮਾਰਨਿੰਗ 'ਚ ਇਹਨੂੰ ਅਰੈਸਟ ਕਰ ਲਿਆ। ਇਹਦੇ ਤੋਂ ਹੋਰ ਵੀ ਪੁੱਛਗਿੱਛ ਕਰ ਰਹੇ ਹਾਂ। ਇਹਦੀ ਅਸੀਂ ਚੈਟਸ ਜਦੋਂ ਖੰਗਾਲੀਆਂ, ਇਹਦੇ ਤੋਂ ਪਤਾ ਕੀਤਾ ਕਿ ਕਿੱਦਾਂ ਇਹ ਮੋਡਸ ਆਪਰੈਂਡਾਈ ਸੀਗੀ ਇਹਦੀ ਚੱਲਦੀ ਸੀਗੀ। ਇਹਨੇ ਦੱਸਿਆ ਕਿ ਇਹ ਆਨਲਾਈਨ ਆਰਡਰ ਕਰਕੇ ਇਹ ਡਿਸਟ੍ਰੀਬਿਊਟ ਕਰ ਦਿੰਦਾ ਸੀਗਾ ਤੇ ਉਹਨਾਂ ਨੂੰ ਦੱਸ ਦਿੰਦਾ ਸੀਗਾ ਕਿ ਤੁਸੀਂ ਡਾਈਲਿਊਟ ਕਰ ਲਓ। ਇਹ ਜਿਹੜੇ ਬੱਸ ਵਗੈਰਾ ਜਿਹੜੇ ਕੋਰੀਅਰ ਸਰਵਿਸ ਪ੍ਰੋਵਾਈਡ ਕਰਦੇ ਸੀਗੇ ਕਿ ਬੱਸਾਂ ਵਾਲਿਆਂ ਨੂੰ ਇਹਦੇ ਜਿਹੜੀ ਹੈਗੀ ਹੈ ਸਪਲਾਈ, ਉਹ ਇਹਨੂੰ ਦੇ ਦਿੰਦੇ ਸੀਗੇ ਤੇ ਇਹ ਉਹਨਾਂ ਤੋਂ ਰਿਸੀਵ ਕਰਕੇ ਇਹ ਏਰੀਆ 'ਚ ਫਰਦਰ ਸਪਲਾਈ ਕਰ ਦਿੰਦਾ ਸੀਗਾ। ਇਹਦੇ ਨਾਲ, ਇਹਦੇ ਫੜਨ ਨਾਲ ਅਸੀਂ ਕਾਫੀ ਜ਼ਿਆਦਾ ਇਸ ਇਲਾਕੇ ਨੂੰ ਠੱਲ ਪਾਵਾਂਗੇ ਕਿ ਇਹ ਜਿਹੜੀ ਇਦਾਂ ਦੀਆਂ ਕਰਤੂਤਾਂ ਕਰਦੇ ਨੇ, ਮਾੜੀਆਂ ਕਰਤੂਤਾਂ, ਉਹਨਾਂ ਨੂੰ ਅਸੀਂ ਕਾਬੂ ਕਰੀਏ। ਅਸੀਂ ਹੋਰ ਵੀ ਇਹਦੀ ਬੈਕਵਰਡ 'ਚ ਜਾਂਦੇ ਹੋਏ ਜਿਹੜੇ ਡਿਸਟ੍ਰੀਬਿਊਸ਼ਨ ਨੈਟਵਰਕਸ ਨੇ, ਜਿਹੜੀਆਂ ਫੈਕਟਰੀਜ਼ ਨੇ ਇਨਵੋਲਵ, ਅਸੀਂ ਉਹਨਾਂ ਤੇ ਵੀ ਕਾਰਵਾਈ, ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਤੇ ਸਾਨੂੰ ਇਨਫੋਰਮੇਸ਼ਨ ਹੈਗੀ ਹੈ ਕਿ ਆਊਟਸਾਈਡ ਡਿਸਟ੍ਰਿਕਟ, ਆਊਟਸਾਈਡ ਸਟੇਟ ਵੀ ਇਹ ਜਿਹੜੀਆਂ ਇਦਾਂ ਦੀਆਂ ਫਰਮਸ ਹੈ, ਇਹ ਇਦਾਂ ਦੀਆਂ ਮਾੜੀਆਂ ਨੀਤੀਆਂ ਕਰਦੇ ਹੋਏ ਸਾਡੇ ਜਿਹੜੇ ਪੰਜਾਬ ਦੇ ਵਿਚਾਰੇ ਅ, ਨੌਜਵਾਨ ਲੋਕ ਨੇ, ਉਹਨਾਂ ਨੂੰ ਇਹ ਗੁੰਮਰਾਹ ਕਰਕੇ ਉਹਨਾਂ ਨੂੰ ਮਾੜੇ ਨਸ਼ੇ ਪ੍ਰੋਵਾਈਡ ਕਰ ਰਹੇ ਨੇ। ਇਹ ਮੈਂ ਦੱਸਣਾ ਚਾਹੁੰਦਾ ਤੁਹਾਨੂੰ ਕਿ ਸਰਕਾਰ ਦਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਹੋਇਆ ਹੈ, ਇਹਦੇ 'ਚ ਜਿਹੜੀ ਨਸ਼ਿਆਂ ਦੀ ਸਪਲਾਈ ਚੇਨ ਨੂੰ ਕਾਫੀ ਸੱਟ ਪਹੁੰਚੀ ਹੈ। ਇਹ ਜਿਹੜੇ ਗੁੰਮਰਾਹ ਅ, ਵਿਅਕਤੀ ਨੇ, ਜਿਹੜੇ ਸਾਡੇ ਅ, ਜਿਹੜੇ ਕੰਮ ਕਰਨ ਵਾਲੇ, ਕੰਮਾਂ ਕਾਰ ਕਰਨ ਵਾਲੇ ਜਿਹੜੇ ਬੰਦੇ ਨੇ, ਇਹਨਾਂ ਨੂੰ ਨਸ਼ਾ ਨਹੀਂ ਮਿਲਦਾ ਤੇ ਫਿਰ ਇਹ ਇਦਾਂ ਦੇ ਦੂਜੇ ਨਸ਼ਿਆਂ ਵੱਲ ਜਾਂਦੇ ਨੇ, ਜਿਹਦੇ ਕਰਕੇ ਇਹ ਹੋਇਆ। ਅਸੀਂ ਬਟ ਬਹੁਤ ਹੀ ਸਟ੍ਰਿਕਟ ਐਕਸ਼ਨ ਲੈਂਦੇ ਹੋਏ ਐਫ ਆਈ ਆਰ ਰਜਿਸਟਰ ਕਰ ਦਿੱਤੀ ਹੈ ਇੱਕ ਸੌ ਪੰਜ ਬੀ ਐਨ ਐਸ ਤੇ ਇਕਸਠ ਏ ਐਕਸਾਈਜ਼ ਐਕਟ ਦੇ ਧਾਰਾ ਤਹਿਤ, ਤੇ ਅਸੀਂ ਹੋਰ ਵੀ ਆਉਣ ਵਾਲੇ ਸਮੇਂ 'ਚ ਇਹਨਾਂ ਤੇ ਗ੍ਰਿਫਤਾਰੀਆਂ ਕਰਾਂਗੇ। ਧੰਨਵਾਦ।